ਸਤਿ ਸ੍ਰੀ ਅਕਾਲ। ਤੇ ਮੈਂ ਅਵਤਾਰ ਸਿੱਧੂ, ਮੇਰਾ ਚੈਨਲ Sidhu Ajitwal wala। ਅੱਜ ਵੀਰ ਆਏ ਸੀਗੇ ਇੱਕ ਮੁੰਡੇ ਦੀ ਇੰਟਰਵਿਊ ਕਰਨ ਤੇ ਉਹਨਾਂ ਦਾ ਬੱਕਰੀਆਂ ਲਿਆਇਆ ਵਾ ਤੇ ਬੱਕਰੀਆਂ ਬਾਰੇ ਪੁੱਛਦੇ ਆ ਵੀਰ ਉਹ ਵੀ ਕਿੱਦਾਂ ਵਾ, ਵੀ ਇਹਨਾਂ ਨੂੰ ਪਾਲਦੇ ਆ ਜਾਂ ਕੀ ਡਾਈਟ ਦਿੰਦੇ ਆ, ਕੀ ਖਾਂਦੀਆਂ ਵਾ। ਤੇ ਆਓ ਮੁੰਡੇ ਨਾਲ ਕਰਦੇ ਆ ਗੱਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ ਬਾਈ ਜੀ, ਤੁਸੀਂ ਬੱਕਰੀਆਂ ਲਿਆਏ ਆ ਜੀ?
ਹਾਂਜੀ ਹਾਂਜੀ ਜੀ, ਦੋ ਆ।
ਅੱਛਾ ਜੀ ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੱਕਰੀ ਪਾਲਦੇ ਨੂੰ?
ਹਾਂ, ਇਹ ਬਾਵਾ ਟਾਈਮ ਤਾਂ ਹੋਇਆ ਨਹੀਂ, ਮਹੀਨੇ ਦੋ ਮਹੀਨੇ ਹੀ ਹੋਇਆ।
ਅੱਛਾ, ਤੇ ਬਾਈ ਬੱਕਰੀ ਖਾਂਦੀ ਕੀ ਆ?
ਕਿਹੜੀ ਬਈ, ਚਿੱਟੀ ਕਿ ਕਾਲੀ?
ਚੱਲ ਚਿੱਟੀ ਦੱਸ ਦੇ।
ਉਹ ਘਾਹ ਖਾਂਦੀ ਆ।
ਤੇ ਕਾਲੀ?
ਉਹ ਵੀ ਘਾਹ ਖਾਂਦੀ ਆ।
ਤੇ ਪੀਂਦੀਆਂ ਕੀ ਇਹ?
ਕਿਹੜੀ, ਚਿੱਟੀ ਕਿ ਕਾਲੀ?
ਚਿੱਟੀ ਕੋਈ ਦੱਸ ਦੇ।
ਉਹ ਪਾਣੀ ਪੀਂਦੀ ਆ।
ਤੇ ਕਾਲੀ?
ਉਹ ਵੀ ਪਾਣੀ ਪੀਂਦੀ ਆ।
ਤੇ ਅੱਛਾ ਬਾਈ, ਮੈਂ ਬਾਹਰ ਜਦੋਂ ਖੇਤ ਖੂਤ ਨੂੰ ਜਾਣਾ, ਉੱਥੇ ਬੱਕਰੀਆਂ ਆਹ ਪੱਤੇ ਪੁੱਤੇ ਵੀ ਖਾਂਦੀਆਂ ਦੇਖੀਆਂ ਵਾ, ਇਹ ਪੱਤੇ ਪੁੱਤੇ ਖਾਂਦੀਆਂ ਵਾ?
ਕਿਹੜੀ ਵੀ, ਚਿੱਟੀ ਕਿ ਕਾਲੀ?
ਚਿੱਟੀ ਕੋਈ ਦੱਸ ਦੇ।
ਹਾਂ, ਉਹ ਤਾਂ ਖਾ ਲੈਂਦੀ ਆ।
ਖਾ ਲੈਂਦੀ ਆ। ਤੇ ਕਾਲੀ?
ਉਹ ਵੀ ਖਾ ਲੈਂਦੀ ਆ।
ਤੇ ਬਾਈ ਇਹ ਫਿਰ ਰਾਤ ਨੂੰ ਇਹਨਾਂ ਦੇ ਲਈ ਬਹਿੰਦੀਆਂ ਬੁੰਦੀਆਂ ਕਿੱਥੇ ਆ?
ਕਿਹੜੀ, ਚਿੱਟੀ ਕਿ ਕਾਲੀ?
ਉਹ ਚਿੱਟੀ ਕੋਈ ਦੱਸ ਦੇ।
ਉਹਦਾ ਉੱਧਰ ਪਸ਼ੂਆਂ ਵਾਲੀ ਥਾਂ ਰੱਖਿਆ, ਉੱਧਰ ਬਹਿੰਦੀ ਆ।
ਨਹੀਂ, ਇੱਕ ਗੱਲ ਦੱਸ ਨਾ, ਜਦੋਂ ਖਾਂਦੀਆਂ ਸਾਰਾ ਕੁਛ ਇਹ ਇੱਕ ਹੀ ਆ ਤੇ ਅੱਡੋ ਅੱਡੀ ਕਿਉਂ ਪੁੱਛੀ ਜਾਂਦਾ ਵਾ?
ਉਹ ਵੀ ਇਸ ਕਰਕੇ ਜਿਹੜੀ ਚਿੱਟੀ ਬੱਕਰੀ ਆ ਮੇਰੀ ਆ।
ਤੇ ਕਾਲੀ ਬੱਕਰੀ?
ਉਹ ਵੀ ਮੇਰੀ ਆ।
ਉਹ ਤੇਰੀ, ਉਹ ਤੇਰੀ ਨੂੰ।
ਬਸ।